ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ BPT ਦਾ ਪੇਪਰ ਆ ਚੁੱਕਿਆ ਹੈ। 26 ਅਪ੍ਰੈਲ ਤੇ 27 ਅਪ੍ਰੈਲ ਦੀ ਤਰੀਕ ਜਿਹੜੀ ਨਿਸ਼ਚਿਤ ਹੋ ਚੁੱਕੀ ਹੈ। ਹੁਣ ਤਕਰੀਬਨ 25 ਦਿਨ ਦਾ ਸਮਾਂ ਰਹਿ ਗਿਆ। ਇੰਨੇ ਘੱਟ ਸਮੇਂ ਵਿੱਚ ਤੁਸੀਂ BPT ਦੀ ਤਿਆਰੀ ਕਿਵੇਂ ਕਰ ਸਕਦੇ ਹੋ, ਅੱਜ ਦੀ ਵੀਡੀਓ 'ਚ ਆਪਾਂ ਸਾਰੇ ਇਸ ਉੱਤੇ ਗੱਲ ਕਰਾਂਗੇ, ਠੀਕ ਹੈ, ਕਿ ਕਿਵੇਂ ਤੁਸੀਂ ਸਟ੍ਰੈਟਜੀ ਅਪਣਾ ਕੇ BPT ਦੀ ਤਿਆਰੀ ਕਰ ਸਕਦੇ ਹੋ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਿੰਨੇ ਵੀ BPT ਦੀ ਤਿਆਰੀ ਕਰ ਰਹੇ ਹਨ, ਉਹਨਾਂ ਸਾਰਿਆਂ ਲਈ ਆਪਾਂ ਨੇ BPT ਦਾ ਕੋਰਸ ਬਣਾਇਆ ਹੋਇਆ, ਜਿਹਦੇ ਵਿੱਚ ਤੁਹਾਨੂੰ ਸਾਰੇ BNS, BNSS, PPR ਸਾਰੇ ਸਿਲੇਬਸ ਦੇ ਨਵੇਂ ਸਿਲੇਬਸ ਦੇ ਅਕੋਰਡਿੰਗ ਜਿੰਨੇ ਵੀ ਵੀਡੀਓ ਰਿਕਾਰਡਡ ਲੈਕਚਰ ਮਿਲਣਗੇ, PDF ਮਿਲਣਗੇ, ਪਲੱਸ ਹਰੇਕ BNS, BNSS, PPR ਹਰੇਕ ਟੌਪਿਕ ਉੱਤੇ 10-10 ਨੰਬਰਾਂ ਦੇ ਟੈਸਟ ਮਿਲਣਗੇ ਅਤੇ ਫਾਈਨਲੀ ਤੁਹਾਨੂੰ 5 ਮੌਕ ਟੈਸਟ ਮਿਲਣਗੇ, ਠੀਕ ਹੈ। ਇਸ ਦੇ ਲਈ ਤੁਸੀਂ WhatsApp ਕਰ ਸਕਦੇ ਹੋ। ਇਹ ਸਾਰਾ ਸਾਰਾ ਰਿਕਾਰਡਡ ਕੋਰਸ ਰਹੇਗਾ ਐਪ ਉੱਤੇ। WhatsApp ਕਰਨਾ ਤੁਸੀਂ 9041815272, ਤੁਹਾਡੀ ਸਕਰੀਨ ਉੱਤੇ ਨੰਬਰ ਸ਼ੋ ਹੋ ਰਿਹਾ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਕੈਟਾਗਰੀ ਵਾਈਜ਼ ਵੰਡ ਲੈਂਦੇ ਹਾਂ। ਕੁਝ ਕੈਂਡੀਡੇਟ ਤਾਂ ਉਹ ਹੋਣਗੇ ਜਿਹੜੇ ਪਿਛਲੇ ਤਕਰੀਬਨ 5 ਤੋਂ 6 ਮਹੀਨਿਆਂ ਤੋਂ, ਜਦੋਂ ਤੋਂ ਉਹਨਾਂ ਨੂੰ ਸਿਲੇਬਸ ਪਤਾ ਲੱਗਿਆ ਹੈ ਜਾਂ ਜਦੋਂ ਤੋਂ ਨਵਾਂ ਲਾਅ, ਪਹਿਲਾਂ ਕਹਿ ਸੋਚ ਸਕਦੇ ਆਪਾਂ, ਜਦੋਂ ਤੋਂ ਨਵਾਂ ਲਾਅ ਪਤਾ ਲੱਗਿਆ ਹੈ, ਉਹ ਪੁਰਾਣੇ ਜਿਹੜਾ ਸਿਲੇਬਸ ਸੀ ਉਹਨੂੰ ਨਵੇਂ ਲਾਅ 'ਚ ਕਨਵਰਟ ਕਰਕੇ ਆਪਣੀ ਤਿਆਰੀ ਕਰ ਰਹੇ ਨੇ, ਉਹ ਹੋ ਗਏ, ਠੀਕ ਹੈ। ਕੁਝ ਕੁ ਕੈਂਡੀਡੇਟ ਤੁਸੀਂ ਮੰਨ ਕੇ ਚਲੋ ਜਨਵਰੀ ਸ਼ੁਰੂ ਕੀਤਾ ਹੋਵੇਗਾ ਜਿਨ੍ਹਾਂ ਨੇ, ਠੀਕ ਹੈ। ਇਹ ਤਾਂ ਉਹ ਕੈਂਡੀਡੇਟ ਹੋ ਗਏ ਜਿਹੜੇ ਆਪਣੀ ਕੰਪਲੀਟਲੀ ਤਿਆਰੀ ਕਰ ਰਹੇ ਹਨ, ਠੀਕ ਹੈ। ਉਹਨਾਂ ਲਈ ਤਾਂ ਇਹੀ ਹੈ ਕਿ ਉਹ ਆਪਣੀ ਜਿਵੇਂ ਤਿਆਰੀ ਕਰ ਰਹੇ ਹਨ, ਉਹ ਉਸੇ ਤਰ੍ਹਾਂ ਹੀ ਕਰਦੇ ਰਹਿਣ, ਠੀਕ ਹੈ। ਲਗਭਗ ਉਹਨਾਂ ਨੇ ਆਪਣੇ BNS, BNSS, PPR, VSA ਸਾਰਾ ਕੁਝ ਇਹ ਕਵਰ ਕਰ ਲਿਆ ਹੋਊਗਾ, ਠੀਕ ਹੈ। ਉਹਨਾਂ ਲਈ ਤਾਂ ਇਹੀ ਹੈ, ਜੇਕਰ ਤੁਸੀਂ ਪੂਰੀ ਬਰੀਫ ਵਿੱਚ ਤਿਆਰੀ ਕੀਤੀ ਹੈ ਤਾਂ ਤੁਸੀਂ ਉਸੇ ਤਰ੍ਹਾਂ ਹੀ ਤਿਆਰੀ ਕਰੋ, ਠੀਕ ਹੈ। ਉਹਦੇ ਨਾਲ ਨਾਲ ਹੁਣ ਤੁਸੀਂ ਤੁਹਾਡੇ ਲਈ ਕੀ ਟਾਈਮ ਹੈ, ਅਗਲੇ 25 ਦਿਨ ਤੁਸੀਂ ਵੱਧ ਤੋਂ ਵੱਧ ਟੈਸਟਸ ਕਰੋ, ਠੀਕ ਹੈ। ਵੱਧ ਤੋਂ ਵੱਧ ਜੋ ਜੋ ਤੁਸੀਂ ਪੜ੍ਹਿਆ ਉਹਦੀ ਰਿਵੀਜ਼ਨ ਕਰੋ, ਠੀਕ ਹੈ। ਉਹੀ ਤੁਹਾਡੇ ਲਈ ਬੈਸਟ ਹੈ, ਠੀਕ ਹੈ, ਕਿਉਂਕਿ ਜਿੰਨੇ ਤੁਸੀਂ ਟੈਸਟ ਕਰੋਗੇ ਅਤੇ ਜਿੰਨੀ ਜੋ ਜੋ ਪੜ੍ਹਿਆ ਹੈ ਉਹਦੀ ਰਿਵੀਜ਼ਨ ਕਰੋਗੇ, ਉਹ ਤੁਹਾਡੇ ਲਈ ਬਿਲਕੁਲ ਸਹੀ ਰਹੇਗਾ। ਹੁਣ ਗੱਲ ਕਰਦੇ ਹਾਂ ਉਹ ਕੈਂਡੀਡੇਟਾਂ ਦੀ ਜਿਹੜੇ ਲਗਭਗ ਸਿਰਫ ਪਿਛਲੇ 1 ਮਹੀਨੇ ਤੋਂ ਹੀ ਤਿਆਰੀ ਸ਼ੁਰੂ ਕੀਤੀ ਹੈ ਜਿਨ੍ਹਾਂ ਨੇ, ਜਾਂ ਫਿਰ ਜਿਨ੍ਹਾਂ ਨੇ ਹਲੇ 1 ਮਹੀਨੇ ਜਾਂ 15 ਦਿਨ ਤੋਂ ਕਹਿ ਸਕਦੇ ਹੋ, ਜਾਂ ਫਿਰ ਜਿਹੜੇ ਹਲੇ ਕਰਨੀ ਚਾਹੁੰਦੇ ਆ, ਮਤਲਬ ਕਿ ਹੁਣ, ਠੀਕ ਹੈ, ਸਿਰਫ ਇੰਨੇ ਕੁ ਦਿਨਾਂ ਵਿੱਚ ਉਹ ਕੀ ਕਰ ਸਕਦੇ ਆ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਕੈਂਡੀਡੇਟਾਂ ਨੂੰ ਇੱਕ ਬਹੁਤ ਇੰਪੋਰਟੈਂਟ ਗੱਲ ਦੱਸਣ ਲੱਗਿਆ ਇਹਦੇ ਵਿੱਚ, ਉਹ ਤੁਸੀਂ ਸਾਰੇ ਜ਼ਰੂਰ ਧਿਆਨ ਰੱਖਿਓ, ਚਾਹੇ ਕੋਈ ਪਹਿਲਾਂ ਤੋਂ ਤਿਆਰੀ ਕਰ ਰਿਹਾ ਚਾਹੇ ਹੁਣ। ਇਹ ਸਾਰੇ ਹੀ ਤੁਹਾਡੇ ਪੇਪਰ ਵਿੱਚ ਹੈਡਿੰਗਸ ਹੈ ਜਿਹੜੇ ਨਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ। ਹੈਡਿੰਗਸ ਮਤਲਬ BNS, BNSS, PPR, ਤੁਹਾਡੇ ਜਿਹੜੇ ਵੀ ਕੋਈ ਵੀ ਸੈਕਸ਼ਨ ਹੈ, ਮੰਨ ਲਓ 70 ਸੈਕਸ਼ਨ ਦਾ ਕੀ ਹੈ ਹੈਡਿੰਗ ਮੇਨ, ਠੀਕ ਹੈ, 71 ਸੈਕਸ਼ਨ ਦਾ ਮੇਨ ਹੈਡਿੰਗ ਕੀ ਹੈ, ਕੋਈ ਵੀ ਜਿਹੜਾ ਹੈਡਿੰਗ ਹੈ ਤੁਹਾਡਾ ਬਹੁਤ ਮੇਜਰ ਰੋਲ ਪਲੇ ਕਰਦਾ ਹੈ ਤੁਹਾਡੇ ਪੇਪਰ ਵਿੱਚ, ਠੀਕ ਹੈ। ਜਿਹੜਾ ਤੁਹਾਡਾ ਪੇਪਰ ਹੈ ਕੋਈ ਇੱਦਾਂ ਨਹੀਂ ਹੁੰਦਾ ਜਿਵੇਂ ਕੋਈ LLB type ਨਹੀਂ ਹੈ ਵੀ ਸਬਜੈਕਟਿਵ ਨਹੀਂ ਹੈਗਾ, ਠੀਕ ਹੈ। ਇਹਦੇ 'ਚ ਕੁਛ ਸਾਰਾ ਕੁਛ ਤੁਹਾਡਾ ਪੇਪਰ ਹੈ ਜਿਹੜਾ BPT ਹੈ ਟੋਟਲੀ ਆਬਜੈਕਟਿਵ ਹੈ, ਠੀਕ ਹੈ। ਆਬਜੈਕਟਿਵ ਵਿੱਚ ਵੀ ਕੀ ਹੈ, ਸਟੈਟਿਕ ਹੈ, ਠੀਕ ਹੈ, ਸਾਰਾ ਸਟੈਟਿਕ ਹੈ। ਜਿਵੇਂ ਮਤਲਬ ਕਿ ਜੇ ਤੁਹਾਡਾ 90 ਨੰਬਰ ਦਾ ਹੁਣ ਪੇਪਰ ਹੈ, ਜਿਵੇਂ ਪਹਿਲਾਂ 95 ਹੁੰਦਾ ਸੀ, ਹੁਣ 90 ਨੰਬਰ ਦਾ, ਤਾਂ 90 ਚੋਂ ਮੰਨ ਕੇ ਚੱਲੋ ਕਿ ਇਸ ਵਾਰ ਵੀ ਤੁਹਾਡੇ 70 ਦੇ ਕਰੀਬ ਕੁਐਸਚਨ ਹੈ ਜਿਹੜੇ ਉਹ ਸਿੰਪਲ ਅਤੇ ਸਿੱਧੇ ਜਿਹੜੇ ਕਿ ਹੈਡਿੰਗਸ ਬੇਸਡ ਹੀ ਹੋਣਗੇ, ਠੀਕ ਹੈ।
ਇਹਦਾ ਕਾਰਨ ਇਹ ਹੈ, ਤੁਹਾਡੇ ਮੈਂ ਜਿੰਨੇ ਹੀ ਪੇਪਰ ਐਨਾਲਾਈਜ਼ ਕਰੇ ਹੈ, ਠੀਕ ਹੈ, ਜਿਹੜੇ ਤੁਹਾਡੇ ਪਿਛਲੇ 2016, 2017, 2018, ਠੀਕ ਹੈ, ਇਹ ਤਿੰਨੋਂ ਪੇਪਰ ਜ਼ਿਆਦਾਤਰ ਮੰਨ ਕੇ ਚੱਲੋ ਇਹ 70 ਤੋਂ 75% ਇਹ ਹੈਡਿੰਗ ਬੇਸਡ ਸੀਗੇ, ਠੀਕ ਹੈ। 20 ਤੋਂ 25% ਜਿਹੜੇ ਕੁਐਸਚਨ ਸੀਗੇ ਉਹ ਵਿਚਲੇ ਇਹਨਾਂ 'ਚ ਡੀਪ ਕੁਐਸਚਨ ਆਏ ਹੋਏ ਸੀਗੇ, ਬਾਕੀ ਜ਼ਿਆਦਾਤਰ ਜਿਹੜੇ ਕੁਐਸਚਨ ਸੀਗੇ ਇਹਨਾਂ 'ਚ ਹੈਡਿੰਗ ਬੇਸਡ ਸੀਗੇ, ਠੀਕ ਹੈ। ਇੱਕ ਜਿਹੜਾ ਤੁਹਾਡਾ ਪੇਪਰ ਜਿਹੜਾ ਟਫ ਸੀਗਾ ਉਹ ਸਿਰਫ ਸੀਗਾ 2021 ਵਾਲਾ, ਠੀਕ ਹੈ। 2021 ਵਾਲਾ ਕਾਫੀ ਟਫ ਪੇਪਰ ਇਹਨਾਂ ਨੇ ਪਾਏ ਹੋਏ ਸੀ। 2023 ਦਾ ਪੇਪਰ ਵੀ ਜਿਹੜਾ ਤੁਹਾਡਾ ਆਰਮਡ ਤੇ ਡਿਸਟ੍ਰਿਕਟ ਕੇਡਰ ਦੋਨਾਂ ਦਾ ਹੀ ਜਿਹੜਾ ਮੰਨ ਕੇ ਚੱਲੋ ਇਹ ਹੈਡਿੰਗ ਬੇਸਡ ਹੀ ਸੀਗਾ। ਹੈਡਿੰਗ ਬੇਸਡ ਦਾ ਮਤਲਬ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਸਾਰੇ ਕੁਐਸਚਨ ਹੈਡਿੰਗ ਬੇਸਡ ਸੀਗੇ, ਮਤਲਬ ਕਿ ਜੇ 90 ਕੁਐਸਚਨ ਹੈ ਤਾਂ 90 ਚੋਂ 70 ਕੁ ਦੇ ਕਰੀਬ ਲਗਭਗ ਤੁਸੀਂ ਮੰਨ ਕੇ ਚੱਲੋ ਹੈਡਿੰਗਸ ਤੇ ਡਿਪੈਂਡ ਸੀਗੇ, ਠੀਕ ਹੈ। ਇਸ ਕਰਕੇ ਹੈਡਿੰਗਸ ਤੁਹਾਡੀ ਪੇਪਰ ਵਿੱਚ ਬਹੁਤ ਜ਼ਿਆਦਾ ਮੇਜਰ ਇੰਪੋਰਟੈਂਟ ਰੋਲ ਪਲੇ ਕਰਦੇ ਹੈ। ਇਸ ਕਰਕੇ ਸਾਰੇ ਹੀ ਕੈਂਡੀਡੇਟ, ਚਾਹੇ ਕੋਈ ਪੁਰਾਣੀ ਤਿਆਰੀ ਕਰ ਰਿਹਾ ਹੈ, ਠੀਕ ਹੈ, ਜਿਹੜੇ ਨੇ ਮੰਨ ਲਓ ਕੰਪਲੀਟ ਤਿਆਰੀ ਕਰ ਲਈ ਉਹ ਤਾਂ ਵੈਲ ਐਂਡ ਗੁੱਡ ਹੈ, ਠੀਕ ਹੈ। ਬਾਕੀ ਜਿਹੜੇ ਨਵੇਂ ਕੈਂਡੀਡੇਟ ਉਹ ਵੀ ਜਿਵੇਂ ਤੁਹਾਡੇ ਸਿਲੇਬਸ ਹੈ, ਜਿਵੇਂ BNS, BNSS, PPR, BSA, Police Act, ਠੀਕ ਹੈ, ਹੁਣ ਜਿਵੇਂ ਡਿਸਟ੍ਰਿਕਟ ਵਿੱਚ ਐਕਸਾਈਜ਼ ਅਤੇ MB act, ਇਹਨਾਂ ਸਾਰੇ ਹੀ ਜਿੰਨਾ ਵੀ ਤੁਹਾਨੂੰ ਸਿਲੇਬਸ ਮਿਲਿਆ ਹੋਇਆ ਹੈ, ਠੀਕ ਹੈ, ਇਹਨਾਂ ਸਾਰਿਆਂ ਦੇ ਜਿਹੜੇ ਤੁਹਾਡੇ ਹੈਡਿੰਗਸ ਹੈ ਉਹ ਤੁਸੀਂ ਸਭ ਤੋਂ ਪਹਿਲਾਂ ਕੰਮ ਜਿਹੜਾ ਕੋਈ ਵੀ ਕੈਂਡੀਡੇਟ ਤਿਆਰੀ ਹੁਣ ਨਵਾਂ ਸ਼ੁਰੂ ਕਰਨ ਲੱਗਿਆ ਹੈ, ਠੀਕ ਹੈ, ਉਹ ਸਭ ਤੋਂ ਪਹਿਲਾਂ ਕੰਮ ਇਹੀ ਕਰੇਗਾ ਕਿ ਸਾਰੇ ਹੈਡਿੰਗਸ ਕਵਰ ਕਰੇਗਾ। ਮਤਲਬ ਚੰਗੀ ਤਰ੍ਹਾਂ ਤੁਹਾਨੂੰ ਇੱਕ ਇੱਕ ਹੈਡਿੰਗਸ ਤੁਹਾਡੇ ਟਿਪਸ ਤੇ ਹੋਣੇ ਚਾਹੀਦੇ, ਠੀਕ ਹੈ। ਜਿੰਨਾ ਵੀ ਤੁਹਾਡਾ ਸਿਲੇਬਸ ਹੈ, ਤੁਸੀਂ ਸਭ ਤੋਂ ਪਹਿਲਾਂ ਕੰਮ ਇਹੀ ਕਰਨਾ, ਤੁਸੀਂ ਆਪਣੇ ਸਿਲੇਬਸ ਦੇ ਸਾਰੇ ਹੈਡਿੰਗਸ ਹੈ ਉਹ ਟਿਪਸ ਤੇ ਕਰਨੇ ਹੈ। ਉਹਨਾਂ ਵਿੱਚੋਂ ਵੀ ਸਭ ਤੁਸੀਂ ਮੇਨ ਦੇਖ ਸਕਦੇ ਹੋ, ਪਹਿਲਾਂ BNS ਸ਼ੁਰੂ ਕਰੋ, ਫਿਰ BNSS ਔਰ PPR ਸ਼ੁਰੂ ਕਰੋ, ਠੀਕ ਹੈ, ਕਿਉਂਕਿ ਇਹ ਤੁਹਾਡਾ ਇਹਨਾਂ ਦੇ ਹੈਡਿੰਗਸ ਤੁਹਾਡਾ ਕਾਫੀ ਜਿਹੜਾ ਪੋਰਸ਼ਨ ਕਵਰ ਕਰਦੇ ਆ, ਠੀਕ ਹੈ, ਮੇਜਰ, ਕਿਉਂਕਿ ਇਹਨਾਂ ਵਿੱਚ ਇਹ ਮੇਜਰ ਤੁਹਾਡਾ ਸਿਲੇਬਸ ਹੈ ਜਿਹੜਾ BNS ਹੋ ਗਿਆ, BNSS ਤੇ PPR, ਠੀਕ ਹੈ। ਹੈਡਿੰਗਸ ਤੁਸੀਂ ਸਾਰੇ ਹੀ ਕਵਰ ਕਰਨੇ ਆ। ਹੈਡਿੰਗਸ ਤੁਸੀਂ ਐਂ ਸੋਚ ਲਓ, ਠੀਕ ਹੈ, ਇਹਨਾਂ ਤਿੰਨਾਂ ਦੀ, ਮਤਲਬ ਸਾਰਿਆਂ ਦੀ ਟੋਟਲ ਹੈਗੇ ਵੀ ਇੱਕ ਵਾਰ ਤੁਹਾਡੇ ਕੋਲ 25 ਦਿਨ ਹੈ, ਡੇਲੀ ਇੱਕ ਵਾਰ ਤੁਸੀਂ ਮਤਲਬ ਸਾਰੇ ਦੇ ਸਾਰੇ ਹੈਡਿੰਗਸ ਪੜ੍ਹਨੇ ਹੀ ਪੜ੍ਹਨੇ ਆ, ਠੀਕ ਹੈ, ਤਾਂ ਕਿ ਤੁਹਾਡੇ ਆਉਣ ਵਾਲੇ 20 ਤੋਂ 25 ਦਿਨਾਂ ਵਿੱਚ ਸਾਰੇ ਜਿਹੜੇ ਹੈਡਿੰਗਸ ਹੈ ਉਹ ਟਿਪਸ ਤੇ ਹੋ ਜਾਣ, ਠੀਕ ਹੈ। ਜਿਨ੍ਹਾਂ ਨੇ ਹੈਡਿੰਗਸ ਕਰੇ ਹੋਏ ਹੈ ਉਹ ਵੈਲ ਐਂਡ ਗੁੱਡ ਹੈ, ਉਹ ਬਹੁਤ ਵਧੀਆ ਹੈ। ਜਿਨ੍ਹਾਂ ਨੇ ਪੂਰੀ ਹੈਡਿੰਗਸ ਦੇ ਨਾਲ ਨਾਲ ਡੀਪ ਤਿਆਰੀ ਵੀ ਕੀਤੀ ਹੋਈ ਹੈ, ਜਿਵੇਂ ਮੰਨ ਲਓ ਕੋਈ ਕੈਂਡੀਡੇਟ ਹੋਵੇਗਾ, ਕੁਝ ਕੈਂਡੀਡੇਟ ਬਹੁਤ ਤੁਹਾਡੇ ਚੋਂ 5 ਜਾਂ 10% ਇੱਦਾਂ ਦੇ ਕੈਂਡੀਡੇਟ ਹੋਣਗੇ ਜਿਨ੍ਹਾਂ ਨੇ ਮੰਨ ਲਓ ਕੋਈ ਵੀ ਸੈਕਸ਼ਨ ਉਹਨੂੰ ਬੋਲ ਕੇ ਦੱਸਤਾ 71, ਉਹਨੂੰ 71 ਦਾ ਹੈਡਿੰਗ ਵੀ ਪਤਾ ਹੋਊਗਾ ਤੇ ਉਹ ਤੋਂ ਬਾਅਦ ਉਹਦੀ ਡਿਟੇਲ ਕੀ ਹੈ ਵਿੱਚ ਸਾਰੀ ਉਹ ਵੀ ਪਤਾ ਹੋਊਗਾ। ਉਹ ਸਾਰੇ ਤਾਂ ਬਹੁਤ ਵਧੀਆ ਹੈ, ਉਹ ਆਪਣੀ ਤਿਆਰੀ ਉਸੇ ਤਰ੍ਹਾਂ ਹੀ ਕਰਦੇ ਰਹਿਣ, ਠੀਕ ਹੈ। ਪਰੰਤੂ ਉਹ ਵੀ ਇਹ ਜ਼ਰੂਰ ਧਿਆਨ ਰੱਖਣ ਕਿ ਡਿਟੇਲ ਵਿੱਚ ਪੜ੍ਹਨ ਤੋਂ ਪਹਿਲਾਂ, ਮੰਨ ਲਓ ਕੋਈ ਵੀ ਕੈਂਡੀਡੇਟ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਡਿਟੇਲ 'ਚ ਪੜ੍ਹਨਾ ਨਹੀਂ, ਡਿਟੇਲ 'ਚ ਪੜ੍ਹਨਾ ਬਹੁਤ ਜ਼ਰੂਰੀ ਹੈ, ਪਰ ਆਪਣੇ ਕੋਲ ਟਾਈਮ ਬਹੁਤ ਘੱਟ ਹੈ, 25 ਦਿਨ। ਇੰਨੇ ਕੁ ਟਾਈਮ ਨੂੰ ਆਪਾਂ ਕਿੰਨੇ ਵਧੀਆ ਤਰੀਕੇ ਨਾਲ ਯੂਟੀਲਾਈਜ਼ ਕਰ ਸਕਦੇ ਹਾਂ, ਉਹ ਚੀਜ਼ ਆਪਾਂ ਦੇਖਣੀ ਹੈ। ਉਹਦੇ 'ਚ ਸਭ ਤੋਂ ਪਹਿਲਾ ਪੁਆਇੰਟ ਜਿਹੜਾ ਤੁਹਾਡਾ ਹੈਡਿੰਗ ਹੀ ਆ ਜਾਂਦਾ ਕਿ ਤੁਸੀਂ ਹੈਡਿੰਗ ਬਹੁਤ ਵਧੀਆ ਤਰੀਕੇ ਨਾਲ ਕਵਰ ਕਰਨੇ ਹੈ, ਤਾਂ ਕਿ ਤੁਸੀਂ ਮੰਨ ਲਓ ਜੇ 90 ਵਿੱਚੋਂ ਘੱਟ ਤੋਂ ਘੱਟ ਵੀ ਮੰਨ ਕੇ ਚੱਲੀਏ 60 ਤੋਂ 65 ਕੁਐਸਚਨ ਵੀ ਹੈਡਿੰਗ ਬੇਸਡ ਆਉਂਦੇ, ਤਾਂ ਤੁਸੀਂ ਉਹ 60 ਤੋਂ 65 ਦੇ 65 ਸਾਰੇ ਤੁਸੀਂ ਠੀਕ ਕਰਨੇ ਹੈ, ਠੀਕ ਹੈ। ਇਹ ਨਾ ਹੋਵੇ ਤੁਹਾਡਾ ਇਹਨਾਂ 'ਚੋਂ ਕੋਈ ਵੀ ਗਲਤ ਹੋਵੇ ਜੇ ਤੁਸੀਂ ਡਿਟੇਲ 'ਚ ਨਹੀਂ ਪੜ੍ਹ ਸਕੇ ਹਲੇ, ਠੀਕ ਹੈ। ਬਾਕੀ ਜਿਨ੍ਹਾਂ ਨੇ ਹੈਡਿੰਗਸ ਕਵਰ ਕਰ ਲਏ ਜਾਂ ਜਿਹੜੇ ਕੋਲ ਇੰਨਾ ਕੁ ਟਾਈਮ ਹੈਗਾ ਉਹ ਕਿ 25 ਦਿਨ ਵਿੱਚ ਇੰਨਾ ਟਾਈਮ ਦੇ ਸਕਦੇ ਹੈ, ਡੇਲੀ ਇੱਕ ਤੋਂ ਦੋ ਵਾਰ ਹੈਡਿੰਗ ਪੜ੍ਹਨ, ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਡੀਪ ਤਿਆਰੀ ਅੱਗੇ ਕਰਨੀ ਹੈ। ਡੀਪ ਤਿਆਰੀ ਦਾ ਮਤਲਬ ਕੀ ਹੋ ਗਿਆ? ਡੀਪ ਵਿੱਚ ਆ ਗਿਆ ਜਿਹੜਾ ਤੁਹਾਡਾ BNS ਹੈ, ਠੀਕ ਹੈ। ਇਹ ਤੁਸੀਂ ਦੋਹੇ ਡਿਸਟ੍ਰਿਕਟ ਅਤੇ ਆਰਮਡ ਦੋਹਾਂ ਦਾ ਤੁਹਾਨੂੰ ਡੀਪ ਪੜ੍ਹਨਾ ਪਵੇਗਾ, ਕਿਉਂਕਿ ਇਹਦੇ ਵਿੱਚ ਸਮਝਣ ਵਾਲਾ ਬਹੁਤ ਕੁਝ ਹੈ, ਠੀਕ ਹੈ। ਸਪੈਸ਼ਲੀ ਜ਼ਿਆਦਾ ਤੁਸੀਂ ਇਹ ਕਰਿਓ, ਜਿਹੜੇ ਅਸੀਂ ਵੀਡੀਓ ਲੈਕਚਰ ਬਣਾਏ ਹੋਏ ਨੇ ਤਕਰੀਬਨ ਬਹੁਤ ਹੀ ਸੌਖੇ ਭਾਸ਼ਾ ਵਿੱਚ ਮੈਂ ਤੁਹਾਨੂੰ ਸਮਝਾਇਆ, ਉਹਦੇ ਵਿੱਚ ਤੁਸੀਂ ਨਾਲ ਨਾਲ ਇਹਨਾਂ ਦੇ ਹੈਡਿੰਗਸ ਪੜ੍ਹ ਲਿਓ, ਨਾਲ ਨਾਲ ਉਹਨਾਂ ਨੂੰ ਵੀਡੀਓਜ਼ ਨੂੰ ਚੰਗੀ ਤਰ੍ਹਾਂ ਦੇਖ ਲਿਓ ਤਾਂ ਕਿ ਤੁਹਾਨੂੰ ਸਮਝ ਲੱਗ ਜਾਵੇ। ਜੇ ਪੇਪਰ ਵਿੱਚ ਕੋਈ ਵੀ ਉੱਥੇ ਐਦਾਂ ਬਣ ਕੇ ਆਉਂਦਾ ਏ, ਜਿਵੇਂ ਮੰਨ ਕੇ ਚੱਲੋ ਕੋਈ ਉਹਨਾਂ ਨੇ ਐਗਜ਼ਾਮਪਲ ਦੇਤੀ, ਠੀਕ ਹੈ, ਉਹ ਐਗਜ਼ਾਮਪਲ ਵਿੱਚ ਤੁਸੀਂ ਕਿਵੇਂ ਮਤਲਬ ਕਿ ਕੱਢ ਸਕਦੇ ਹੋ ਕਿ ਕਿਹੜਾ ਕੁਐਸਚਨ ਜਾਂ ਕਿਹੜੀ ਧਾਰਾ ਇੱਥੇ ਲੱਗੇਗੀ, ਉਹ ਤੁਸੀਂ ਉੱਥੋਂ ਕਰ ਸਕਦੇ ਹੋ। ਹੋਰ BNS 'ਚ ਕੀ ਕੀ ਹੈ? BNS 'ਚ ਨਾਲ ਨਾਲ ਹੋ ਆ ਜਾਵੇਗਾ, ਸਜ਼ਾਵਾਂ ਆ ਜਾਣਗੀਆਂ ਉਹਨਾਂ ਦੀਆਂ, ਠੀਕ ਹੈ, ਸਜ਼ਾਵਾਂ ਆ ਜਾਣਗੀਆਂ, ਠੀਕ ਹੈ। ਇਸ ਤੋਂ ਬਾਅਦ ਕਿਵੇਂ ਕੋਈ ਸਟੇਟਮੈਂਟ ਵਾਈਜ਼ ਕੁਐਸਚਨ ਆ ਜਾਂਦੇ ਆ BNS ਵਿੱਚ, BNS 'ਚ ਜ਼ਿਆਦਾ ਸਟੇਟਮੈਂਟ ਵਾਈਜ਼ ਆਉਣਗੇ ਵੀ ਇੱਕ ਸਟੇਟਮੈਂਟ ਦੇਤੀ ਵੀ ਆਹ ਕ੍ਰਾਈਮ ਹੋਇਆ, ਦੱਸੋ ਕਿਹੜੀ ਸੈਕਸ਼ਨ ਦੇ ਤਹਿਤ ਹੋਇਆ, ਠੀਕ ਹੈ। ਇਹ ਤੁਹਾਨੂੰ ਤਾਂ ਪਤਾ ਲੱਗੇਗਾ ਜੇਕਰ ਤੁਸੀਂ ਡੀਪਲੀ ਪੜ੍ਹੋਗੇ। ਇਸ ਕਰਕੇ ਜਿਹੜਾ ਤੁਹਾਨੂੰ BNS ਹੈ, BNS ਤਾਂ ਤੁਹਾਨੂੰ ਡਿਸਟ੍ਰਿਕਟ ਅਤੇ ਆਰਮਡ ਦੋਹਾਂ ਨੂੰ ਤੁਹਾਨੂੰ ਕੱਲਾ ਹੈਡਿੰਗ ਨਹੀਂ ਤੁਸੀਂ ਕਰਕੇ ਸਾਰ ਸਕਦੇ ਇਹਦਾ, ਇਹ ਤੁਹਾਨੂੰ ਬਹੁਤ ਡੀਪਲੀ ਪੜ੍ਹਨਾ ਹੀ ਪਵੇਗਾ। ਬਹੁਤ ਡੀਪਲੀ ਪੜ੍ਹਨ 'ਚ ਇਹ ਨਹੀਂ ਮੈਂ ਤੁਹਾਨੂੰ ਕਹਿੰਦਾ ਕਿ ਤੁਸੀਂ ਰੱਟਾ ਲਗਾਉਣ ਲੱਗ ਜਾਓ ਇਹਨੂੰ, ਤੁਸੀਂ ਸਿੰਪਲੀ ਆਪਣੀ ਜਿਹੜੀਆਂ ਵੀਡੀਓਜ਼ ਲੈਕਚਰ ਨੇ ਉਹਨਾਂ ਨੂੰ ਦੇਖ ਲਿਓ, ਠੀਕ ਹੈ। ਉਹ ਤੋਂ ਬਾਅਦ ਤੁਸੀਂ PDF ਤੋਂ ਇਹਨਾਂ ਨੂੰ ਰੀਡ ਕਰ ਲਿਓ, ਜੇ ਤੁਸੀਂ ਪ੍ਰਿੰਟ ਆਊਟ ਕਰਾਇਆ ਹੋਇਆ ਸਭ ਤੋਂ ਵਧੀਆ ਹੈ, ਠੀਕ ਹੈ। ਸਾਰੇ BNS ਦੇ ਜਿੰਨੇ ਵੀ ਸੈਕਸ਼ਨ ਹੈ ਤੁਹਾਡੇ, ਚਾਹੇ ਆਰਮਡ ਹੋ ਗਿਆ ਚਾਹੇ ਡਿਸਟ੍ਰਿਕਟ ਕੇਡਰ ਹੋ ਗਿਆ, ਤੁਹਾਨੂੰ ਸਾਰਿਆਂ ਦੀਆਂ ਸਜ਼ਾਵਾਂ ਯਾਦ ਹੋਣੀ ਚਾਹੀਦੀਆਂ, ਠੀਕ ਹੈ। ਸਾਰਿਆਂ ਦੇ ਹੈਡਿੰਗ ਯਾਦ ਹੋਣੇ ਚਾਹੀਦੇ ਹੈ ਵੀ ਕਿਹੜੇ, ਜੇ ਮਤਲਬ ਕੋਈ ਵੀ ਪੁੱਛੇ ਕਿ ਰੇਪ ਦੀ ਧਾਰਾ ਕਿਹੜੀ ਹੈ, ਲੜਾਈ ਝਗੜੇ ਦੀ ਕਿਹੜੀ ਹੈ, ਤੁਹਾਨੂੰ ਇੱਕਦਮ ਟਿਪਸ 'ਤੇ ਹੋਵੇ ਤੁਹਾਡੇ, ਤਾਂ ਕਿ ਤੁਸੀਂ ਪੇਪਰ ਵਿੱਚ ਇੰਨਾ ਟਾਈਮ ਨਹੀਂ ਹੁੰਦਾ ਵੀ ਤੁਸੀਂ ਬਹੁਤ ਜ਼ਿਆਦਾ ਸੋਚ ਸੋਚ ਕੇ ਕਰ ਸਕੋ, ਠੀਕ ਹੈ। ਤਾਂ ਕਰਕੇ ਤੁਸੀਂ ਛੇਤੀ ਛੇਤੀ ਇਹਨੂੰ ਪਤਾ ਲੱਗ ਸਕੇ ਤੁਹਾਨੂੰ, ਠੀਕ ਹੈ। ਇਸ ਕਰਕੇ ਜਿਹੜਾ ਤੁਹਾਡਾ ਪਹਿਲਾ ਪੋਰਸ਼ਨ ਹੈ ਇਹਦੇ ਵਿੱਚ BNS, ਇੱਕ ਤਾਂ ਇਹ ਸਭ ਤੋਂ ਮੇਜਰ ਰੋਲ ਪਲੇ ਕਰਦਾ। ਮੰਨ ਕੇ ਚਲੋ ਜਿਵੇਂ ਡਿਸਟ੍ਰਿਕਟ ਕੇਡਰ ਵਿੱਚ 25 ਨੰਬਰ ਦਾ ਆਉਣਾ ਹੈ ਅਤੇ ਆਰਮਡ 'ਚ ਤਾਂ ਆਉਣਾ ਵੀ 30 ਨੰਬਰ ਦਾ ਹੈ, ਠੀਕ ਹੈ। 90 ਨੰਬਰ ਦਾ ਮਤਲਬ ਤੁਹਾਡਾ ਪੇਪਰ ਹੈ ਜੇ, ਤਾਂ ਮੰਨ ਕੇ ਚਲੋ ਇੱਕ ਥਰਡ ਤਾਂ ਤੁਹਾਡਾ ਇਹੀ ਹੋ ਗਿਆ, ਠੀਕ ਹੈ। ਇਸ ਕਰਕੇ BNS ਬਹੁਤ ਇੰਪੋਰਟੈਂਟ ਹੈ। BNS ਨੂੰ ਸਭ ਤੋਂ ਪਹਿਲਾਂ ਤੁਸੀਂ ਹੈਡਿੰਗ ਚੰਗੀ ਤਰ੍ਹਾਂ ਯਾਦ ਕਰਨੀ ਹੈ, ਫਿਰ ਸਜ਼ਾਵਾਂ ਚੰਗੀ ਤਰ੍ਹਾਂ ਯਾਦ ਕਰਨੀਆਂ ਹੈ, ਠੀਕ ਹੈ। ਮੇਨ ਇਹ ਦੋ ਕਰ ਲਏ ਤਾਂ ਬਹੁਤ ਜ਼ਿਆਦਾ, ਤੋਂ ਉਸ ਤੋਂ ਬਾਅਦ ਵਧੀਆ ਤੁਸੀਂ ਕਰ ਸਕਦੇ ਹੋ ਕਿ ਮਤਲਬ ਕਿ ਕਿਹੜਾ ਪੁਲਿਸ ਦੇ ਹੱਥ ਪਾਉਣ ਯੋਗ ਹੈਗਾ ਏ, ਕਿਹੜਾ ਜ਼ਮਾਨਤਯੋਗ ਹੈਗਾ ਏ, ਕਿਹੜੇ ਜੱਜ ਵਗੈਰਾ ਕੋਲ ਮਤਲਬ ਕੇਸ ਡੀਲ ਕੀਤਾ ਜਾਵੇਗਾ, ਇਹ ਚੀਜ਼ਾਂ। ਅਤੇ ਉਸ ਤੋਂ ਬਾਅਦ ਇਹਦੇ ਨਾਲ ਨਾਲ ਤੁਸੀਂ ਸਟੇਟਮੈਂਟਾਂ ਜਿਹੜੀਆਂ ਪੜ੍ਹਨੀਆਂ ਕਿ ਕੋਈ ਵੀ ਪੁਰਾਣੇ ਕੁਐਸਚਨ ਪੇਪਰ ਚੱਕ ਕੇ ਦੇਖ ਲਿਓ, ਜਾਂ ਜਿਵੇਂ ਆਪਾਂ ਨੇ ਆਪਣੇ ਟੈਸਟ ਪਾਏ ਹੋਏ ਜਿਹੜੇ ਆਪਾਂ ਨੇ, ਠੀਕ ਹੈ, ਟੈਸਟ ਵਿੱਚ ਆਪਾਂ ਨੇ ਤੁਹਾਨੂੰ ਡਿਟੇਲ ਵਿੱਚ ਪਾਇਆ ਹੋਇਆ, ਠੀਕ ਹੈ, ਕੁਐਸਚਨ ਬਣਾ ਬਣਾ ਕੇ ਸਟੇਟਮੈਂਟ ਵਾਈਜ਼ ਪਾਏ ਹੋਏ ਆ ਵੀ ਉਹਨਾਂ 'ਚੋਂ ਕਿਹੜੇ ਸੈਕਸ਼ਨ 'ਚ ਨੀਚੇ ਲੱਗੇਗਾ, ਠੀਕ ਹੈ। ਇਹ ਤੁਹਾਡਾ BNS ਇੱਦਾਂ ਕਵਰ ਹੋ ਜਾਏਗਾ। ਮਤਲਬ ਕਿ BNS ਤੁਸੀਂ ਸਿਰਫ ਹੈਡਿੰਗ ਪੜ੍ਹ ਕੇ ਨਹੀਂ ਸਾਰ ਸਕਦੇ, BNS ਤੁਹਾਨੂੰ ਕੰਪਲੀਟ ਕਵਰ ਕਰਨਾ ਹੀ ਪਵੇਗਾ, ਠੀਕ ਹੈ। ਹੁਣ ਅੱਗੇ ਗੱਲ ਕਰਦੇ ਹਾਂ BNSS ਦੀ। BNSS ਦਾ ਥੋੜ੍ਹਾ ਪੋਰਸ਼ਨ ਤੁਹਾਡਾ ਘੱਟ ਹੈ, ਠੀਕ ਹੈ। ਵੈਸੇ ਸਿਲੇਬਸ ਵੀ ਘੱਟ ਹੈ ਇਹਦਾ ਅਤੇ ਪੋਰਸ਼ਨ ਵੀ ਘੱਟ ਹੈ, ਠੀਕ ਹੈ। ਜਿਵੇਂ ਡਿਸਟ੍ਰਿਕਟ ਕੇਡਰ ਦਾ ਤਾਂ ਹੁਣ BNS ਦਾ ਸਿਲੇਬਸ ਹੀ ਬਹੁਤ ਹੋ ਗਿਆ, ਇਸ ਕਰਕੇ ਤੁਸੀਂ ਜੇ ਤੁਹਾਨੂੰ ਇੱਦਾਂ ਹੋ ਰਿਹਾ ਕਿ ਤੁਸੀਂ ਸਾਰਾ ਨਹੀਂ ਯਾਦ ਕਰ ਪਾ ਰਹੇ, ਠੀਕ ਹੈ, ਜਿਹੜੇ ਕੈਂਡੀਡੇਟ ਤਾਂ ਪੂਰਾ ਯਾਦ ਕਰ ਲਏ ਉਹ ਤਾਂ ਵਧੀਆ ਹੈ, ਉਹਨਾਂ ਦੀ ਪਰਫਾਰਮੈਂਸ ਬੈਸਟ ਹੀ ਹੋਏਗੀ। ਇਹ ਉਹਨਾਂ ਲਈ ਹੈ ਜਿਹੜੇ ਨਹੀਂ ਕਰ ਪਾ ਰਹੇ, ਤਾਂ ਉਹ ਘੱਟੋ ਘੱਟ ਇੰਨਾ ਕੁ ਕਰ ਲਿਓ ਕਿ ਇਹਨਾਂ ਦੀ ਇਕੱਲੇ ਹੈਡਿੰਗ ਅਤੇ ਇਕੱਲੀਆਂ ਸਜ਼ਾਵਾਂ, ਠੀਕ ਹੈ, ਇੰਨਾ ਕੁ ਯਾਦ ਕਰ ਲੂਗੇ ਤਾਂ ਤੁਸੀਂ ਕਾਫੀ ਵਧੀਆ ਪਰਫਾਰਮੈਂਸ ਕਰ ਸਕਦੇ ਹੋ ਪੇਪਰ ਵਿੱਚ, ਠੀਕ ਹੈ। ਜਿਹੜੇ ਕੈਂਡੀਡੇਟ ਪੂਰਾ ਪ੍ਰੋਪਰ ਯਾਦ ਕਰ ਲਿਆ, ਉਹਨਾਂ ਵਰਗੀ ਤਾਂ ਫਿਰ ਰੀਸ ਹੀ ਨਹੀਂ ਕੋਈ, ਉਹ ਤਾਂ ਮਤਲਬ ਵਧੀਆ ਪਰਫਾਰਮੈਂਸ ਕਰਨਗੇ ਹੀ, ਠੀਕ ਹੈ। BNSS ਵਿੱਚ ਵੀ ਹੁਣ ਤੁਸੀਂ ਦੇਖੋ, BNSS ਵੈਸੇ ਤਾਂ ਹੈਡ ਮਤਲਬ ਕਿ ਜੇ ਮੰਨ ਲਓ 13 ਕੁਐਸਚਨ ਹੈ, 13 ਵਿੱਚੋਂ ਤੁਸੀਂ ਮੰਨ ਕੇ ਚੱਲਿਓ 8-9 ਕੁਐਸਚਨ ਤੁਹਾਨੂੰ ਹੈਡਿੰਗ ਬੇਸਡ ਆ ਜਾਣਗੇ, ਠੀਕ ਹੈ। ਇਸ ਕਰਕੇ ਇਹਨਾਂ ਦੀ ਵੀ ਹੈਡਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਜਿਨ੍ਹਾਂ ਦੀ ਹੈਡਿੰਗ ਕੰਪਲੀਟ ਹੋ ਗਈ, ਨਾਲ ਨਾਲ ਉਹ ਇਹਦੀ ਡਿਟੇਲ ਵੀ ਪੜ੍ਹ ਲੈਣ। ਪਰੰਤੂ ਜਿਹੜੇ ਕੈਂਡੀਡੇਟ ਕਹਿੰਦੇ ਸਾਡੇ ਕੋਲ ਘੱਟ ਟਾਈਮ ਹੈ, ਤਾਂ ਉਹ ਸਿਰਫ ਇਕੱਲੇ ਜੇ BNSS ਦੀ ਹੈਡਿੰਗ ਵੀ ਕਰ ਲੈਣਗੇ ਨਾ, ਤਾਂ ਉਨੇ ਕੁ 'ਚ ਹੀ ਤੁਹਾਡਾ ਕੰਮ ਚੱਲ ਜਾਏਗਾ, ਠੀਕ ਹੈ। ਹੁਣ ਆ ਜਾਓ PPR ਦੀ ਗੱਲ ਕਰਦੇ ਹਾਂ। PPR ਹੈ ਜਿਹੜਾ ਤੁਹਾਡਾ, ਆਰਮਡ ਵਾਲਿਆਂ ਨੇ ਤਾਂ ਲਗਭਗ ਪਹਿਲਾਂ ਜਿਨ੍ਹਾਂ ਨੇ ਪੇਪਰ ਦਿੱਤਾ ਉਹ ਪੜ੍ਹਿਆ ਹੀ ਹੋਇਆ ਹੈ, ਠੀਕ ਹੈ। PPR ਵਿੱਚੋਂ ਵੀ ਜੇ 25 ਹੈ, 25 ਚੋਂ ਤੁਹਾਡੇ 20 ਕੁਐਸਚਨ ਸਿੱਧੇ ਸਿੱਧੇ ਤੁਹਾਡੇ ਹੈਡਿੰਗ ਬੇਸਡ ਆ ਜਾਣੇ ਆ, ਠੀਕ ਹੈ। ਇਸ ਕਰਕੇ ਹੈਡਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਡਿਸਟ੍ਰਿਕਟ ਵਾਲਿਆਂ ਦੀ। ਇਹਦੇ ਵਿੱਚ ਜਿਹੜੇ ਡਿਸਟ੍ਰਿਕਟ ਵਾਲੇ ਨਾ, ਇਹਦੇ ਵਿੱਚ ਪਹਿਲਾਂ ਤਾਂ 22 ਤੱਕ ਸੀਗਾ, ਹੁਣ ਇਹਨਾਂ ਨੇ ਨਵਾਂ ਐਡ ਕਰਤਾ 24, 25, 26, 27, ਠੀਕ ਹੈ। ਹੁਣ ਜਿਹੜੇ ਇਹ ਚਾਰ ਸੈਕਸ਼ਨ ਹੈ, ਜੇ ਤਾਂ ਤੁਸੀਂ ਪਹਿਲਾਂ ਤੋਂ ਤਿਆਰੀ ਕਰ ਰਹੇ ਹੋ, ਤੁਸੀਂ ਪੂਰਾ ਬਰੀਫਲੀ ਇਹਨਾਂ ਨੂੰ ਡਿਟੇਲ ਵਾਈਜ਼ ਪੜ੍ਹ ਲਿਆ, ਉਹ ਤਾਂ ਵੈਲ ਐਂਡ ਗੁੱਡ ਹੈ। ਜੇ ਹੁਣ ਤੁਹਾਡੇ ਕੋਲ ਟਾਈਮ ਨਹੀਂ ਹੈ ਤਾਂ ਤੁਸੀਂ ਕੀ ਕਰ ਸਕਦੇ ਹੋ? ਤਾਂ ਜਿਹੜੇ ਇਹ 24, 25, 26, 27 ਸੈਕਸ਼ਨ ਹੈ ਨਾ, ਇਹਨਾਂ ਨੂੰ ਸਿਰਫ ਤੇ ਸਿਰਫ ਤੁਸੀਂ ਹੈਡਿੰਗ ਪੜ੍ਹ ਲਓ, ਕਿਉਂਕਿ ਜਿਹੜਾ ਇਸ ਵਾਰ ਤੁਹਾਡਾ ਪੇਪਰ ਹੈ, ਸਾਰਾ ਸਿਲੇਬਸ ਚੇਂਜ ਹੋਣ ਕਰਕੇ ਪੇਪਰ ਜ਼ਿਆਦਾ ਔਖਾ ਨਹੀਂ ਹੋਵੇਗਾ। ਜ਼ਿਆਦਾਤਰ ਕੁਐਸਚਨ ਤੁਹਾਨੂੰ ਹੈਡਿੰਗ ਬੇਸਡ ਦੇਖਣ ਨੂੰ ਮਿਲਣਗੇ। ਇਸ ਕਰਕੇ ਜਿਨ੍ਹਾਂ ਨੇ ਤਾਂ ਕੰਪਲੀਟ ਪੜ੍ਹ ਲਿਆ ਡਿਟੇਲ ਵਾਈਜ਼, ਉਹ ਤਾਂ ਵੈਲ ਐਂਡ ਗੁੱਡ ਹੈ, ਅਤੇ ਜਿਨ੍ਹਾਂ 'ਤੇ ਨਹੀਂ ਪੜ੍ਹ ਹੋਇਆ ਤਾਂ ਉਹ ਇਹੀ ਕੰਮ ਕਰ ਸਕਦੇ ਆ ਕਿ 24, 25, 26, 27 ਦਾ ਸਿਰਫ ਤੇ ਸਿਰਫ ਹੈਡਿੰਗ ਤੁਸੀਂ ਪੜ੍ਹ ਲਿਓ ਨਾ, ਇੰਨੇ ਕੁ ਨਾਲ ਹੀ ਤੁਹਾਡਾ ਕੰਮ ਚੱਲ ਜਾਏਗਾ, ਠੀਕ ਹੈ। ਮੈਂ ਇਹ ਨਹੀਂ ਦਾਅਵਾ ਕਰਦਾ ਕਿ ਹੈਡਿੰਗ ਪੜ੍ਹ ਕੇ ਤੁਸੀਂ ਪੇਪਰ ਕਲੀਅਰ ਕਰ ਸਕਦੇ ਹੋ। ਹਾਂ, ਤੁਸੀਂ ਆਪਣੀ ਇੰਨੇ ਕੁ ਟਾਈਮ ਵਿੱਚ ਬੈਸਟ ਪਰਫੋਰਮੈਂਸ ਦੇ ਸਕਦੇ ਆ। ਹੋ ਸਕਦਾ ਕਿ ਉਹ ਪਰਫੋਰਮੈਂਸ ਤੁਹਾਡੀ ਇੰਨੀ ਕੁ ਬੈਸਟ ਨਿਕਲ ਜਾਵੇ ਕਿ ਰਿਜ਼ਲਟ ਵਿੱਚ ਤੁਹਾਡਾ ਕਲੀਅਰ ਹੋ ਜਾਵੇ, ਹੈ ਨਾ, ਇਹ ਚੀਜ਼ ਹੋ ਜਾਏਗੀ ਇੱਥੇ। ਬਾਕੀ ਦੇਖੋ ਅੱਗੇ ਹੁਣ ਇਹ ਹੋ ਗਿਆ ਆਪਣਾ ਤਿੰਨੇ ਮੇਨ, ਆਪਾਂ ਸਭ ਤਿੰਨਾਂ ਦੀ ਗੱਲ ਕਰ ਲਈ, BNS, BNSS ਅਤੇ PPR, ਕਿਉਂਕਿ ਇਹੀ ਆਪਣੇ ਇੰਪੋਰਟੈਂਟ ਹੈ, ਇਹੀ ਆਪਣਾ ਜਿਹੜਾ ਮੇਜਰ ਰੋਲ ਪਲੇ ਕਰੇਗਾ। ਤਿੰਨਾਂ ਦੇ ਆਪਾਂ ਜੇ ਨੰਬਰ ਮਿਲਾ ਕੇ ਚੱਲੀਏ, 30, 75, 55 ਹੋ ਗਏ, 10, 65, ਮਤਲਬ ਕਿ ਇੱਕ ਤੁਸੀਂ ਐਂ ਮੰਨ ਕੇ ਚੱਲੋ 70 ਤੋਂ 75, 75% ਹੀ ਮੰਨ ਕੇ ਚੱਲੋ, 75% ਹੀ ਤੁਹਾਡੇ ਇਹ ਦੋਨੋਂ ਪੋਰਸ਼ਨ ਹੈ ਜਿਹੜੇ ਇਹਨਾਂ 'ਚ ਆਉਂਦਾ। ਇਸ ਕਰਕੇ ਇਹ ਤਿੰਨੇ ਸਬਜੈਕਟ ਬਹੁਤ ਜ਼ਿਆਦਾ ਇੰਪੋਰਟੈਂਟ ਬਣ ਜਾਂਦੇ ਆ। ਇਹਨਾਂ ਤਿੰਨਾਂ ਨੂੰ ਤੁਸੀਂ ਦੋਨਾਂ ਵਾਲਿਆਂ ਨੇ, ਚਾਹੇ ਡਿਸਟ੍ਰਿਕਟ ਕੇਡਰ ਹੋਵੇ ਚਾਹੇ ਆਰਮਡ ਕੇਡਰ, ਚੰਗੀ ਤਰ੍ਹਾਂ ਪੜ੍ਹਨਾ ਹੈ, ਹੈਡਿੰਗ ਵੀ ਪੜ੍ਹਨੀ ਹੈ। ਜਿਨ੍ਹਾਂ ਦੇ ਹੈਡਿੰਗ ਕਵਰ ਹੋ ਗਏ, ਉਹ ਨਾਲ ਨਾਲ ਡਿਟੇਲ ਵੀ ਪੜ੍ਹਿਓ, ਠੀਕ ਹੈ। PPR 'ਚ ਤੁਸੀਂ ਬਹੁਤੀ ਡਿਟੇਲ 'ਚ ਜੇ ਨਹੀਂ ਵੀ ਜਾਂਦੇ ਤਾਂ ਵੀ ਚੱਲ ਜੂਗਾ ਕੰਮ, ਪਰ BNS 'ਚ ਤੁਹਾਨੂੰ ਕਿਤੇ ਨਾ ਕਿਤੇ ਥੋੜ੍ਹੀ ਥੋੜ੍ਹੀ ਪੜ੍ਹਨੀ ਪਵੇਗੀ, ਠੀਕ ਹੈ। ਜਿਹੜੇ ਡਿਟੇਲ ਵਾਈਜ਼ ਪੜ੍ਹ ਰਹੇ ਨੇ ਉਹ ਆਪਣਾ ਉਸ ਤਰ੍ਹਾਂ ਹੀ ਪੜ੍ਹਦੇ ਰਹਿਣ, ਉਹ ਇਸ ਵਿੱਚ ਕੋਈ ਚੇਂਜਸ ਨਾ ਕਰਨ, ਠੀਕ ਹੈ। ਹੁਣ BSA ਹੈ, BSA ਦੇ ਕੁਛ ਕੁ ਚਾਰ ਪੰਜ ਸੈਕਸ਼ਨ ਹੈ, ਤੁਸੀਂ ਚਾਰੇ ਪੰਜੇ ਸੈਕਸ਼ਨ ਹੈ ਜਿਹੜੇ ਉਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰ ਸਕਦੇ ਹੋ।
ਜਿਹੜੇ ਤੁਹਾਡੇ 4-5 ਸੈਕਸ਼ਨ ਹੈ BSA ਵਿੱਚ, ਠੀਕ ਹੈ, ਉਹ ਐਡੀ ਬੜੀ ਗੱਲ ਨਹੀਂ ਹੈਗੀ ਕਿ ਤੁਸੀਂ ਨਹੀਂ ਕਰ ਸਕਦੇ। ਤੁਸੀਂ ਉਹਨੂੰ ਡਿਟੇਲ ਵਾਈਜ਼ ਹੀ ਪੜ੍ਹ ਸਕਦੇ ਹੋ। 4-5 ਸੈਕਸ਼ਨ ਯਾਦ ਕਰਨੇ ਕੋਈ ਔਖੀ ਗੱਲ ਨਹੀਂ ਹੈਗੀ। ਇਹਦਾ ਬਹੁਤ ਵਧੀਆ ਪੁਆਇੰਟ ਹੈ ਕਿ ਤੁਹਾਨੂੰ 2 ਨੰਬਰ ਦੇ ਕੁਐਸਚਨ ਵਿੱਚੋਂ ਆਰਾਮ ਨਾਲ ਮਿਲ ਜਾਣੇ, ਠੀਕ ਹੈ। ਐਸੀ ਤਰ੍ਹਾਂ ਪੁਲਿਸ ਐਕਟ ਵੀ, ਪੁਲਿਸ ਐਕਟ ਤੁਸੀਂ ਪਹਿਲਾਂ ਵੀ ਪੜ੍ਹਿਆ ਹੋਣਾ ਹੈ। ਤੁਸੀਂ ਪੁਲਿਸ ਐਕਟ ਨੂੰ ਵੀ ਜੇ ਡਿਟੇਲ ਵਾਈਜ਼ ਨਹੀਂ ਪੜ੍ਹ ਸਕਦੇ ਤਾਂ ਘੱਟੋ ਘੱਟ ਹੈਡਿੰਗਸ ਜ਼ਰੂਰ ਯਾਦ ਕਰ ਲਿਓ ਉਹਨਾਂ ਦੇ। ਬਾਕੀ ਵੈਸੇ ਡਿਟੇਲ ਵਾਈਜ਼ ਵੀ ਇੱਕ ਅੱਧਾ ਕੁਐਸਚਨ ਜਿਹੜਾ ਇਹਦੇ 'ਚੋਂ, ਜਿਵੇਂ ਸਜ਼ਾਵਾਂ ਵੀ ਹੈਗੀਆਂ ਇਹਦੇ ਵਿੱਚ ਇੱਕ ਦੋ ਕੁ, ਉਹ ਆ ਜਾਂਦਾ, ਠੀਕ ਹੈ। ਬਾਕੀ ਹੋਰ ਜਿਵੇਂ ਜਿਹੜੇ ਪਹਿਲੇ ਹੀ ਹੈ ਤੁਹਾਡੇ 40 41, ਜਿਵੇਂ 2021 ਦੇ ਪੇਪਰ 'ਚ ਕਾਫੀ ਟਫ ਕੁਐਸਚਨ ਆਏ ਹੋਏ ਸੀ ਇਹਨਾਂ 'ਚ। ਉਹਨਾਂ ਨੇ ਕੀ ਕੀਤਾ, 40 41 ਦੇ ਜਿਹੜੇ ਤੁਹਾਡੀ ਪੁਆਇੰਟ ਵਾਈਜ਼ ਹੈ ਨਾ, ਪੁਆਇੰਟ ਵਾਈਜ਼ 'ਚੋਂ ਇੱਕ ਲਾਈਨ ਚੱਕ ਕੇ ਪਾਤੀ ਵੀ ਦੱਸੋ ਇਹ 40 ਹੈ ਜਾਂ 41 ਹੈ, ਠੀਕ ਹੈ। ਉਹ ਚੀਜ਼ ਥੋੜ੍ਹੀ ਟਫ ਹੋ ਜਾਂਦੀ ਹੈ। ਵੈਸੇ ਲੱਗਦਾ ਨਹੀਂ ਇਸ ਵਾਰ ਦੇ ਪੇਪਰ 'ਚ ਇੰਨਾ ਟਫ ਆਵੇਗਾ। ਬਾਕੀ ਜਿਹੜੇ ਤਾਂ ਡਿਟੇਲ ਵਾਈਜ਼ ਕਰ ਗਏ ਤਾਂ ਬੈਸਟ ਹੈ, ਜੇ ਨਹੀਂ ਕਰ ਪਾ ਰਹੇ ਤੁਸੀਂ ਤਾਂ ਘੱਟੋ ਘੱਟ ਇਹਨਾਂ ਦੇ ਵੀ ਹੈਡਿੰਗ ਜ਼ਰੂਰ ਯਾਦ ਕਰ ਲਿਓ ਚੰਗੀ ਤਰ੍ਹਾਂ। ਹੈਡਿੰਗ ਕੰਪਲੀਟਲੀ ਤੁਹਾਡੇ ਟਿਪਸ 'ਤੇ ਹੋਣੇ ਚਾਹੀਦੇ, ਠੀਕ ਹੈ। ਮੇਨ ਫੰਡਾ ਹੀ ਹੈਡਿੰਗ ਦਾ ਹੈ। ਜੇ ਤੁਸੀਂ ਹੈਡਿੰਗ ਟਿਪਸ 'ਤੇ ਕਰ ਲਏ ਤਾਂ ਬਾਕੀ ਚੀਜ਼ਾਂ ਤੁਸੀਂ ਬਹੁਤ ਆਸਾਨੀ ਨਾਲ ਅੱਗੇ ਅੱਗੇ ਕਰ ਸਕੋਗੇ, ਠੀਕ ਹੈ। ਹੁਣ ਆ ਜਾਓ ਡਿਸਟ੍ਰਿਕਟ ਵਾਲਿਆਂ ਦੇ ਲਈ, ਜਿਵੇਂ ਐਕਸਾਈਜ਼ ਹੈ। ਐਕਸਾਈਜ਼ ਵਿੱਚ ਤੁਹਾਡੇ ਕੀ ਹੈ? ਐਕਸਾਈਜ਼ ਵਿੱਚ 4 ਨੰਬਰ ਦੇ ਕੁਐਸਚਨ ਆਉਣਗੇ, ਜਿਹੜਾ ਤੁਹਾਡਾ 5 ਨੰਬਰ ਦੇ ਇਹਨਾਂ ਨੇ ਬਣਾਇਆ ਹੋਇਆ, ਠੀਕ ਹੈ। ਇਹ 'ਚ ਸਭ ਤੋਂ ਪਹਿਲਾਂ ਤਾਂ ਹੈਡਿੰਗ, ਉਹੀ ਗੱਲ, ਹੈਡਿੰਗ ਬਹੁਤ ਇੰਪੋਰਟੈਂਟ ਹੈ। ਦੂਜੀ ਇਹਦੇ ਵਿੱਚ ਕੁਝ ਸਜ਼ਾਵਾਂ ਨੇ ਜਾਂ ਉਹ ਦੱਸੇ ਹੋਏ ਨੇ ਵੀ ਇੰਨਾ ਫਾਈਨ ਲੱਗੇਗਾ, ਠੀਕ ਹੈ। ਉਹ ਚੀਜ਼ ਤੁਸੀਂ ਚੰਗੀ ਤਰ੍ਹਾਂ ਕਰ ਲਿਓ ਤਾਂ ਕਿ ਤੁਹਾਡਾ ਮਤਲਬ ਕਿ ਯਾਦ ਕੋਈ ਵੀ ਕੁਐਸਚਨ ਆਵੇ ਤਾਂ ਯਾਦ ਰਹਿ ਜਾਊਗਾ। ਅੱਗੇ MB act ਹੈ। MB act ਦੀ ਸਿਰਫ ਦੋ ਧਾਰਾਵਾਂ ਨੇ, ਚੰਗੀ ਤਰ੍ਹਾਂ ਪੜ੍ਹ ਲਿਓ, ਇੱਕ ਕੁਐਸਚਨ ਦਾ ਇੱਕ ਨੰਬਰ ਤੁਹਾਡਾ 100% ਪੱਕਾ ਹੋ ਜਾਏਗਾ, ਠੀਕ ਹੈ ਇਹ 'ਚੋਂ। ਹੁਣ ਗੱਲ ਕਰਦੇ ਹਾਂ ਮੈਥ ਅਤੇ GK ਦੀ। ਦੇਖੋ, GK ਵੈਸੇ ਤਾਂ ਆਪਾਂ ਨੇ ਜਿੰਨੀ ਕੁ ਤੁਹਾਡੀ PDFਾਂ 'ਚ ਪਾਈ ਹੋਈ ਹੈ ਉਨੀ ਕੁ ਸਫੀਸ਼ੀਐਂਟ ਹੈ ਤੁਹਾਨੂੰ, ਉਨੀ ਕੁ GK ਕਰ ਲਿਓ। ਬਾਕੀ ਕਰੰਟ 2025 ਦੇ ਆਪਾਂ ਥੋੜ੍ਹੇ ਜਿਹੇ ਹੋਰ ਦੇਖ ਕੇ ਪਾ ਦੇਵਾਂਗੇ, ਠੀਕ ਹੈ। ਇੰਨੀ ਕੁ GK ਬਹੁਤ ਹੈ ਤੁਹਾਡੀ, ਬਾਕੀ ਜਿੰਨੀ ਕੁ ਤੁਸੀਂ ਪਹਿਲਾਂ ਕਰੀ ਹੋਏਗੀ ਉਹ ਵੀ ਸਫੀਸ਼ੀਐਂਟ ਹੋਊਗੀ। ਗੱਲ ਕਰਦੇ ਹਾਂ ਮੈਥ ਦੀ। ਮੈਥ 'ਚ ਹੁਣ ਕੈਂਡੀਡੇਟ ਕੀ ਕਰਦੇ ਆ, ਇੰਨਾ ਪੋਰਸ਼ਨ ਛੱਡ ਕੇ ਇਕੱਲੇ ਐਂ ਸੋਚਣ ਲੱਗ ਜਾਂਦੇ ਸਾਨੂੰ ਤਾਂ ਮੈਥ ਆਉਂਦਾ ਨਹੀਂ ਜੀ। ਵੀ ਤੁਹਾਨੂੰ ਮੈਥ ਨਹੀਂ ਆਉਂਦਾ ਤਾਂ ਤੁਸੀਂ ਜਿਹੜੇ 5 ਨੰਬਰ ਛੱਡ ਦਿਓ, ਤੁਸੀਂ ਇਹ ਬਾਕੀ ਜਿਹੜੇ ਤੁਹਾਡੇ 85 ਨੰਬਰ ਹੈ ਇਹਨਾਂ 'ਤੇ ਪੂਰਾ ਫੋਕਸ ਕਰੋ, ਠੀਕ ਹੈ। ਹੁਣ ਦੇਖੋ, ਜਿਹੜੇ ਕੈਂਡੀਡੇਟ ਨੂੰ ਤਾਂ ਮੈਥ ਸ਼ੁਰੂ ਤੋਂ ਆਉਂਦਾ, ਜਿਹਨਾਂ ਨੂੰ ਵਧੀਆ ਤੁਸੀਂ ਮੈਥ ਪਹਿਲਾਂ ਸਿੱਖਿਆ ਹੋਇਆ, ਉਹ ਤਾਂ ਇਸ 5 ਨੰਬਰ 'ਤੇ ਫੋਕਸ ਕਰਨ। ਪਰ ਹੁਣ ਜਿਹੜਾ ਕੈਂਡੀਡੇਟ ਇੱਕ ਕਹਿ ਰਿਹਾ ਹੈ ਕਿ ਮੈਂ ਸਿਰਫ BPT ਦਾ ਪੇਪਰ ਦੇਣਾ ਹੈ, ਉਹ ਨਵੇਂ ਸਿਰੇ ਤੋਂ ਵੀ ਹਾਂ ਮੈਥ ਮੈਂ ਸ਼ੁਰੂ ਕਰ ਲੂੰਗਾ, ਉਹ ਪੋਸੀਬਲ ਹੀ ਨਹੀਂ, ਕਿਉਂਕਿ ਮੈਥ ਇੱਕ ਅਜਿਹਾ ਸਬਜੈਕਟ ਹੈ, ਘੱਟੋ ਘੱਟ ਤੁਹਾਨੂੰ ਇੰਨੇ 5 ਨੰਬਰ ਲੈਣ ਨੂੰ ਵੀ ਜੇ ਚਾਰ, ਕਈ ਵਾਰੀ 5 ਵੀ ਨਹੀਂ, ਚਾਰ ਹੀ ਕੁਐਸਚਨ ਆਉਂਦੇ ਨੇ, ਤਾਂ ਬਹੁਤ ਸਿਲੇਬਸ ਆ ਉਹਦੇ ਵਿੱਚ, ਤੁਹਾਨੂੰ ਘੱਟੋ ਘੱਟ ਇੱਕ ਸਾਲ ਦੀ ਕੰਪਲੀਟ ਤਿਆਰੀ ਚਾਹੀਦੀ ਤਾਂ ਤੁਸੀਂ ਉਹ ਕੁਐਸਚਨ ਜਿਹੜੇ ਹੱਲ ਕਰ ਸਕੋਗੇ, ਠੀਕ ਹੈ। ਇਸ ਕਰਕੇ ਜਿਹੜੇ ਕੈਂਡੀਡੇਟ ਤਾਂ ਆਲਰੇਡੀ ਮੈਥ ਜਿਨ੍ਹਾਂ ਦਾ ਹੈਗਾ ਹੈ ਪਹਿਲਾਂ ਤੋਂ ਉਹਨਾਂ ਨੂੰ ਆਉਂਦਾ ਹੈ ਜਾਂ ਕਰਿਆ ਹੋਇਆ ਤੁਸੀਂ, ਤਾਂ ਉਹ ਕੁਐਸਚਨ ਜਿਹੜੇ ਪ੍ਰੈਕਟਿਸ ਕਰ ਲੈਣ। ਜਿਹੜੇ ਕੈਂਡੀਡੇਟ ਮਤਲਬ ਕਿ ਮੈਥ ਪਹਿਲਾਂ ਨਹੀਂ ਕੀਤਾ, ਫਿਰ ਹੁਣ ਤੁਹਾਡੇ ਕੋਲ 25 ਦਿਨ ਹੈ ਸਿਰਫ, ਇਸ ਕਰਕੇ ਉਹਨਾਂ 25 ਦਿਨਾਂ 'ਚ ਫਿਰ ਮੈਥ 'ਤੇ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ। ਤੁਹਾਡੇ ਕੋਲ ਆਹ 85 ਨੰਬਰ ਦਾ ਹੋਰ ਪੋਰਸ਼ਨ ਪਿਆ ਜਿਹਨੂੰ ਤੁਸੀਂ ਜ਼ਿਆਦਾ ਟਾਈਮ ਦੇ ਕੇ ਇਹ 'ਚ ਜ਼ਿਆਦਾ ਵਧੀਆ ਪਰਫੋਰਮੈਂਸ ਕਰ ਸਕਦੇ ਆ, ਠੀਕ ਹੈ। ਪਰੰਤੂ ਜਿਹੜੇ ਕੈਂਡੀਡੇਟ ਨੇ ਮੈਥ ਕਰਿਆ ਹੋਇਆ ਉਹਨਾਂ ਨੂੰ ਮੈਂ ਕਹਾਂਗਾ ਕਿ ਉਹ 100% ਮੈਥ ਕਰਨ, ਕਿਉਂਕਿ ਮੈਥ ਦੇ ਜਿਹੜੇ ਨੰਬਰ ਹੈ ਤੁਹਾਡੇ ਪੇਪਰ 'ਚ ਬਹੁਤ ਸੌਖੇ ਕੁਐਸਚਨ ਆਉਂਦੇ ਆ ਮੈਥ ਦੇ, ਅਤੇ ਉਹ 5 ਨੰਬਰ ਤੁਹਾਡੇ ਇੱਕ ਤਰ੍ਹਾਂ ਨਾਲ ਜੇਬ 'ਚ ਹੀ ਪਏ ਨੇ, ਠੀਕ ਹੈ। ਇਸ ਕਰਕੇ ਜਿਹੜੇ ਕੈਂਡੀਡੇਟਾਂ ਨੇ ਮੈਥ ਪਹਿਲਾਂ ਕਰਿਆ ਹੋਇਆ, ਮੈਥ ਆਉਂਦਾ ਹੈ, ਦੋ ਚਾਰ ਕੁ ਤੁਹਾਡੇ ਜਿਵੇਂ ਪ੍ਰੋਫਿਟ ਹੋ ਗਿਆ, ਠੀਕ ਹੈ, ਪ੍ਰੋਫਿਟ ਦਾ ਆਉਂਦਾ ਇੱਕ ਅੱਧਾ ਕੁਐਸਚਨ, ਇੱਕ ਅੱਧੀ ਸਮੀਕਰਨ ਜੀ ਆ ਜਾਏਗੀ, ਮਤਲਬ ਕਿ ਬਹੁਤ ਪੰਜ ਸੱਤ ਕੁ ਜਿਹੜੇ ਟੋਪਿਕ ਹੈ, ਇੰਟਰਸਟ 'ਚੋਂ ਇੱਕ ਅੱਧਾ ਕੁਐਸਚਨ ਆ ਜਾਂਦਾ ਤੁਹਾਡਾ, ਹੈ ਨਾ, ਇੱਕ ਅੱਧਾ ਏਰੀਆ ਵਗੈਰਾ 'ਚੋਂ ਆ ਜਾਂਦਾ ਜਾਂ ਫਿਰ ਸਪੀਡ ਵਾਲੇ ਚੈਪਟਰ 'ਚੋਂ ਆ ਜਾਂਦਾ। ਮਤਲਬ ਜਿਨ੍ਹਾਂ ਨੇ ਇਹ ਟੋਪਿਕ ਕਰੇ ਹੋਏ ਆ, ਉਹਨਾਂ ਲਈ ਤਾਂ ਬਹੁਤ ਆਸਾਨ ਹੋਵੇਗਾ, ਕਿਉਂਕਿ 4-5 ਨੰਬਰ ਉਹਨਾਂ ਦੀ ਜੇਬ 'ਚ ਪਏ ਹੈ। ਇਹ ਨਾ 4-5 'ਚੋਂ ਮੈਥ ਨਹੀਂ ਹੁੰਦਾ ਸਾਰਾ, ਦੋ ਕੁਐਸਚਨ ਮੰਨ ਕੇ ਚਲੋ ਰੀਜਨਿੰਗ ਦੇ ਆ ਜਾਂਦੇ ਆ, ਤਿੰਨ ਕੁ ਕੁਐਸਚਨ ਮੈਥ ਦੇ ਹੁੰਦੇ ਆ, ਠੀਕ ਹੈ। ਰੀਜਨਿੰਗ ਤਾਂ ਸਿੰਪਲ ਹੀ ਹੁੰਦੀ ਹੈ। ਫਿਰ ਅਗੇਨ ਉਹੀ ਗੱਲ ਆ ਗਈ, ਜਿਹਨੂੰ ਮੈਥ ਰੀਜਨਿੰਗ ਕਰਿਆ ਹੋਇਆ ਉਹਨਾਂ ਲਈ ਤਾਂ ਬੈਸਟ ਹੈ ਇਹ, ਪਰੰਤੂ ਜਿਨ੍ਹਾਂ ਨੇ ਮੈਥ ਰੀਜਨਿੰਗ ਨਹੀਂ ਕਰਿਆ ਹੋਇਆ, ਉਹ ਫਿਰ ਇਹਦੇ ਨੂੰ ਛੱਡ ਕੇ ਚੁੱਪ ਕਰਕੇ ਆਪਣਾ 85 ਨੰਬਰਾਂ ਉੱਤੇ ਫੋਕਸ ਕਰਨ, ਠੀਕ ਹੈ। ਆਹ ਚੀਜ਼ ਹੈ। ਹੁਣ ਦੇਖੋ, ਹੁਣ ਜਿਵੇਂ ਤੁਸੀਂ ਆ ਮੰਨ ਕੇ ਚਲੋ BN ਆਪਣਾ ਡਿਸਟ੍ਰਿਕਟ ਕੇਡਰ ਵਾਲੇ ਆ, ਡਿਸਟ੍ਰਿਕਟ ਕੇਡਰ ਨੂੰ BNS 25 number ਸਭ ਤੋਂ ਮੇਨ BNS ਅਤੇ PPR, ਠੀਕ ਹੈ। BNS ਤੁਹਾਨੂੰ ਕੰਪਲੀਟ ਪੜ੍ਹਨਾ ਪਵੇਗਾ, ਸਜ਼ਾਵਾਂ ਵਗੈਰਾ ਵੀ ਤੁਹਾਨੂੰ ਸਟੇਟਮੈਂਟ ਵਾਈਜ਼ ਵੀ BNS ਤੁਹਾਡਾ 100% ਆਉਣਾ ਚਾਹੀਦਾ। BNS ਤੁਸੀਂ ਕਿੱਥੋਂ ਕਰ ਸਕਦੇ ਆ? ਪੂਰੀਆਂ ਵੀਡੀਓ ਦੇਖਣੀਆਂ ਪੈਣੀਆਂ ਤੁਹਾਨੂੰ, ਵੀਡੀਓ ਲੈਕਚਰ ਸਾਡੇ ਸਾਡੇ ਅਟੈਂਡ ਕਰਨੇ ਪੈਣਗੇ, ਉਹ ਤੁਸੀਂ ਉੱਥੋਂ ਤੁਹਾਨੂੰ ਕਲੀਅਰ ਹੋ ਜਾਊਗਾ। PPR 'ਚ ਤੁਸੀਂ ਦਰਗੁਜ਼ਰ ਕਰ ਸਕਦੇ ਹੋ, PPR ਦੇ ਜੇਕਰ ਤੁਸੀਂ ਹੈਡਿੰਗ ਵੀ ਕਰ ਲਓਗੇ ਤਾਂ ਤੁਹਾਡਾ ਕੰਮ ਚੱਲ ਜਾਏਗਾ, ਠੀਕ ਹੈ। BNSS ਤੁਹਾਡਾ 13 ਨੰਬਰ ਦਾ ਹੋ ਗਿਆ। ਇਹ 'ਚ ਅੱਗੇ ਤੁਹਾਡੇ ਛੋਟੇ ਛੋਟੇ ਟੌਪਿਕ ਹੈ, BSA 2 number ਦਾ, ਪੁਲਿਸ ਐਕਟ 5 ਨੰਬਰ ਦਾ, ਐਕਸਾਈਜ਼ ਚੋਂ 4 ਨੰਬਰ ਦਾ ਆਵੇਗਾ, ਮੈਂ MB act ਤੁਹਾਡਾ 1 ਨੰਬਰ ਦਾ। ਇਹ ਛੋਟੇ ਛੋਟੇ ਟੌਪਿਕ ਜਿਹੜੇ ਜ਼ਰੂਰ ਤੁਸੀਂ ਇਹ ਕਰ ਲਿਓ, ਠੀਕ ਹੈ। ਦੁਬਾਰਾ ਫੇਰ ਮੈਂ ਹੁਣ ਲਾਸਟ ਵਿੱਚ ਇਹੀ ਕਹਾਂਗਾ, ਜਿਹੜੇ ਕੈਂਡੀਡੇਟ ਪਿਛਲੇ 3 ਜਾਂ 4 ਮਹੀਨੇ ਤੋਂ ਵਧੀਆ ਤਿਆਰੀ ਕਰ ਰਹੇ ਨੇ, ਜਿਨ੍ਹਾਂ ਨੇ ਇਹਨਾਂ ਸਾਰੇ ਸਬਜੈਕਟਾਂ ਦੇ ਹੈਡਿੰਗਸ ਤਾਂ ਕਰ ਹੀ ਲਏ ਨੇ, ਨਾਲ ਨਾਲ ਅੱਗੇ ਡਿਟੇਲ ਵਾਈਜ਼ ਵੀ ਪੜ੍ਹ ਲਿਆ, ਉਹ ਬੈਸਟ ਹੈ। ਉਹ ਹੁਣ ਕੀ ਕਰਨ? ਹੁਣ ਆਉਣ ਵਾਲੇ 25 ਦਿਨਾਂ ਵਿੱਚ ਬਸ ਨਵਾਂ ਨਾ ਪੜ੍ਹਨ, ਜੋ ਜੋ ਉਹਨਾਂ ਨੇ ਪੜ੍ਹਿਆ ਹੈ ਪਹਿਲਾਂ ਇਹਨਾਂ ਦੀ ਹੈਡਿੰਗਸ ਦੀ ਪੂਰੀ ਰਿਵੀਜ਼ਨ ਕਰਨ ਡੇਲੀ, ਅਤੇ ਡਿਟੇਲ ਵਾਈਜ਼ ਜੋ ਜੋ ਤੁਸੀਂ ਪੜ੍ਹਿਆ ਹੈ ਉਹਦੀ ਰਿਵੀਜ਼ਨ ਕਰਨ। ਆਫਟਰ ਰਿਵੀਜ਼ਨ ਤੁਸੀਂ ਡੇਲੀ ਕੀ ਕਰਨਾ ਹੈ? ਨਾਲ ਨਾਲ ਤੁਸੀਂ ਟੈਸਟ ਕਰਕੇ ਦੇਖਣੇ ਹੈ। ਜਿਵੇਂ ਐਦਾਂ ਹੁੰਦਾ ਹੈ ਨਾ, ਇਹ ਚੀਜ਼ ਤਾਂ ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦਾ ਹਾਂ ਕਿਵੇਂ ਤੁਸੀਂ ਕਰ ਸਕਦੇ ਹੋ, ਕਿਸੇ ਨੂੰ ਤੁਸੀਂ ਕਿਸੇ ਹੋਰ ਨਾਲ ਡਿਸਕਸ ਕਰਨ ਦੀ ਵੀ ਜ਼ਰੂਰਤ ਨਹੀਂ। ਜਿਵੇਂ BNS ਤੁਹਾਨੂੰ ਪਤਾ, ਆਪਣੇ ਸਾਹਮਣੇ ਸਿਲੇਬਸ ਰੱਖ ਲਓ, ਠੀਕ ਹੈ। ਸਾਹਮਣੇ ਸਿਲੇਬਸ ਰੱਖ ਕੇ ਉਹਨੂੰ ਪੜ੍ਹਨਾ ਸ਼ੁਰੂ ਕਰ ਦਿਓ। ਵੀ ਮੰਨ ਲਓ ਪਹਿਲਾਂ 3 ਦਾ 5 ਹੈ, 3 ਦਾ 5 ਕੀ ਕਹਿੰਦਾ ਹੈ, ਠੀਕ ਹੈ, ਉਹ ਦੱਸੋ, ਦੇਖੋ। ਫਿਰ 34 ਤੋਂ ਲੈ ਕੇ 44 ਤੱਕ ਆਪਣੇ ਮਨ 'ਚ ਪੜ੍ਹੋ ਵੀ 34 ਕੀ ਹੈ, 35 ਕੀ ਹੈ, 36 ਕੀ ਹੈ, ਠੀਕ ਹੈ। ਇਹ ਸਾਰੀਆਂ ਤੁਸੀਂ ਐਂ ਪੜ੍ਹ ਸਕਦੇ ਹੋ। ਫਿਰ ਉਹ ਤੋਂ ਬਾਅਦ ਜਿੰਨਾ ਵੀ ਤੁਹਾਡਾ ਸਿਲੇਬਸ ਹੈ, ਤੁਸੀਂ ਮਤਲਬ ਸਵੇਰੇ ਜਿਹੜੇ ਇਹਦੀ ਤਿਆਰੀ ਕੰਪਲੀਟ ਹੋ ਚੁੱਕੀ ਹੈ, ਉਹਨਾਂ ਦਾ ਫਾਈਨਲ ਇਹੀ ਰਹੇਗਾ ਕਿ ਸਵੇਰੇ ਉੱਠਦੇ ਸਾਰ ਤੁਸੀਂ 1 ਘੰਟਾ ਦਿਓ ਆਪਣੇ ਆਪ ਨੂੰ। ਉੱਠਦੇ ਸਾਰ ਉਸ 1 ਘੰਟੇ 'ਚ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ BNS ਚੱਕੋ। BNS ਸਿਰ ਤੋਂ ਲੈ ਕੇ 3.5 ਤੋਂ ਲੈ ਕੇ ਲਾਸਟ ਤੁਹਾਡਾ ਕੀ ਹੈ, 344 ਤੱਕ ਹੈ, ਠੀਕ ਹੈ। ਡਿਸਟ੍ਰਿਕਟ ਕੇਡਰ ਦਾ, ਆਰਮਡ ਦਾ ਥੋੜ੍ਹਾ ਘੱਟ ਹੈ ਜਿਵੇਂ, ਉਹ ਸਾਰਾ ਪੜ੍ਹ ਲਓ ਐਂਡ ਤੱਕ ਜ਼ੁਬਾਨੀ ਵੀ 3.5 ਵਿੱਚ ਕੀ ਹੈ, 64 ਵਿੱਚ ਕੀ ਹੈ, 65 ਵਿੱਚ ਕੀ ਹੈ, ਡਿਟੇਲ ਵਾਈਜ਼ ਸਾਰਾ ਤੁਸੀਂ ਜ਼ੁਬਾਨੀ ਕਰਨਾ, ਠੀਕ ਹੈ, ਤਾਂ ਕਿ ਤੁਹਾਨੂੰ ਯਾਦ ਸਾਰਾ ਆਉਂਦਾ ਹੋਵੇ। ਐਸੇ ਤਰ੍ਹਾਂ ਹੀ BNSS ਸਾਰਾ ਜ਼ੁਬਾਨੀ ਅਤੇ PPR ਸਾਰਾ ਜ਼ੁਬਾਨੀ। ਮਤਲਬ ਕਿ ਇਹਦੇ ਨਾਲ ਕੀ ਹੋਵੇਗਾ? ਤੁਹਾਡਾ ਇੱਕ ਟਿਪਸ 'ਤੇ ਹੋ ਜਾਏਗਾ, ਜਿੰਨੇ ਵੀ ਹੈਡਿੰਗ ਹੈ ਟਿਪਸ 'ਤੇ ਹੋ ਜਾਣਗੇ। ਜਦੋਂ ਤੁਸੀਂ ਪੇਪਰ ਕਰੋਗੇ ਫਿਰ ਤੁਸੀਂ ਬਹੁਤ ਆਸਾਨੀ ਨਾਲ ਕਰ ਸਕੋਗੇ ਫਿਰ ਇਸ ਚੀਜ਼ ਨੂੰ, ਠੀਕ ਹੈ। ਇਹ ਚੀਜ਼ ਜ਼ਿਆਦਾ ਜ਼ਰੂਰੀ ਹੈ। ਬਾਕੀ ਜਿਹੜਿਆਂ ਨੇ ਡਿਟੇਲ ਵਾਈਜ਼ ਚੰਗੀ ਤਰ੍ਹਾਂ ਤਿਆਰੀ ਕੀਤੀ ਹੈ, ਉਹ ਪ੍ਰੈਕਟਿਸ ਕਰਨ ਨਾਲ ਨਾਲ ਅਤੇ ਨਾਲ ਨਾਲ ਕੀ ਕਰ ਸਕਦੇ ਹੋ, ਟੈਸਟ ਕਰ ਸਕਦੇ ਆ ਆਪਣਾ, ਠੀਕ ਹੈ, ਟੈਸਟ ਕਰ ਸਕਦੇ ਹਾਂ, ਇਹ ਚੀਜ਼ ਜ਼ਰੂਰੀ ਹੈ। ਬਾਕੀ ਹੁਣ ਦੇਖੋ, ਇਹ ਮੈਂ ਜੋ ਜੋ ਤੁਹਾਨੂੰ ਦੱਸਿਆ, ਮੈਂ ਇਹਦਾ ਮਤਲਬ ਇਹ ਨਹੀਂ ਹੈ ਮੈਂ ਤੁਹਾਨੂੰ ਹੈਡਿੰਗ 'ਤੇ ਫੋਕਸ ਕਰਿਆ। ਹੈਡਿੰਗ 'ਤੇ ਫੋਕਸ ਕਰਨ ਦਾ ਮਤਲਬ ਇਹ ਹੈ ਕਿ ਆਪਣੇ ਕੋਲ ਦਿਨ ਸਿਰਫ ਹੁਣ 25 ਹੈ। ਕੁਝ ਕੈਂਡੀਡੇਟ ਉਹੋ ਜਿਹੇ ਜਿਹੜੇ 5 ਕੁ ਦਿਨਾਂ ਤੋਂ ਤਿਆਰੀ ਹੁਣ ਸ਼ੁਰੂ ਕਰ ਰਹੇ ਜਾਂ ਜਿਨ੍ਹਾਂ ਨੇ ਹਲੇ ਕਰਨੀ ਹੈ, ਇਹ ਉਹਨਾਂ ਲਈ ਹੈ ਸਟ੍ਰੈਟਜੀ, ਠੀਕ ਹੈ, ਵੀ ਤੁਸੀਂ ਕਿਵੇਂ ਕਰ ਸਕਦੇ ਹੋ। ਜਿਹੜੇ ਕੈਂਡੀਡੇਟ ਪਹਿਲਾਂ ਤੋਂ ਕਰ ਰਹੇ ਨੇ ਜਾਂ ਹੁਣ ਵੀ ਜਿਹੜੇ ਕਹਿੰਦੇ ਆ ਵੀ ਅਸੀਂ ਹੈਡਿੰਗ ਦੇ ਨਾਲ ਨਾਲ ਪੂਰੀ ਡਿਟੇਲ ਵੀ ਕਰ ਸਕਦੇ ਹਾਂ ਇਸ ਮਹੀਨੇ ਵਿੱਚ ਵਿੱਚ, ਤਾਂ ਉਹ ਉਸੇ ਤਰੀਕੇ ਨਾਲ ਆਪਣੇ ਤਰੀਕੇ ਨਾਲ ਤਿਆਰੀ ਕਰਨ, ਠੀਕ ਹੈ। ਉਹ ਕਿਸੇ 'ਤੇ ਮਤਲਬ ਕਿ ਕਿਸੇ ਦੇ ਕਹੇ ਅਨੁਸਾਰ ਨਾ ਜਾਣ, ਜਾਂ ਜਿਹੜੇ ਕੈਂਡੀਡੇਟ ਪਿਛਲੇ 3-4 ਮਹੀਨੇ ਤੋਂ ਵਧੀਆ ਤਰੀਕੇ ਨਾਲ ਤਿਆਰੀ ਕਰ ਰਹੇ, ਉਹ ਸਿਰਫ ਜਿਵੇਂ ਤਿਆਰੀ ਕਰ ਰਹੇ ਹੋ ਤੁਸੀਂ ਆਪਣੇ ਹੀ ਤਰੀਕੇ ਨਾਲ ਤਿਆਰੀ ਕਰੋ, ਉਹ ਕਿਸੇ ਦੇ ਕਹੇ ਅਨੁਸਾਰ ਨਾ ਜਾਓ। ਬਸ ਇਹੀ ਕਹਾਂਗਾ ਕਿ ਟੈਸਟ ਵਗੈਰਾ ਜ਼ਰੂਰ ਕਰ ਲਿਓ ਅਤੇ ਰਿਵੀਜ਼ਨ ਬਹੁਤ ਜ਼ਿਆਦਾ ਮਸਟ ਹੈ। ਜਿਹੜਿਆਂ ਦੀ ਤਿਆਰੀ ਹੋਈ ਵੀ ਹੈ ਨਾ, ਉਹ ਜੇ ਮੰਨ ਲਓ ਤੁਹਾਡਾ ਪੂਰਾ ਕੰਪਲੀਟ ਹੈ ਸਿਲੇਬਸ, ਤਾਂ ਵਾਰ-ਵਾਰ ਰਿਵਾਈਜ਼ ਕਰੋ। ਅਗਲੇ ਆਉਣ ਵਾਲੇ 25 ਦਿਨਾਂ ਵਿੱਚ ਘੱਟੋ ਘੱਟ ਤੁਸੀਂ 2 ਤੋਂ 3 ਵਾਰ ਸਾਰਾ ਰਿਵਾਈਜ਼ ਕਰੋ। ਬਹੁਤ ਗਲਤੀ ਕੀ ਹੁੰਦੀ ਹੈ ਕਿ ਕੈਂਡੀਡੇਟ ਨੇ ਐਂ ਤਾਂ ਹੁੰਦਾ ਵੀ ਸਾਰਾ ਯਾਦ ਕਰ ਲਿਆ, ਸਾਰਾ ਡਿਟੇਲ ਵਾਈਜ਼ ਯਾਦ ਕਰ ਲਿਆ, ਸਾਰੇ ਹੈਡਿੰਗ ਯਾਦ ਕਰ ਲਏ, ਠੀਕ ਹੈ, ਵਾਰ-ਵਾਰ ਰਿਵਾਈਜ਼ ਨਹੀਂ ਕਰਿਆ ਪੇਪਰ ਵਿੱਚ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਉੱਥੇ ਤੁਸੀਂ ਵਾਰ-ਵਾਰ ਸੋਚੋਗੇ। ਇਸ ਕਰਕੇ ਮੈਂ ਵਾਰ-ਵਾਰ ਕਹੂੰਗਾ ਕਿ ਰਿਵਾਈਜ਼ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਜਣੇ ਕਾਫੀ ਵਾਰ ਰਿਵਾਈਜ਼ ਕਰ ਲਿਓ ਜਿਨ੍ਹਾਂ ਨੇ ਕੰਪਲੀਟ ਕਰ ਲਿਆ। ਜਿਨ੍ਹਾਂ ਨੇ ਹਲੇ ਤਿਆਰੀ ਕਰਨੀ ਹੈ, ਉਹ ਹੈਡਿੰਗ ਵਾਲੇ ਤਰੀਕੇ ਨਾਲ ਥੋੜ੍ਹਾ ਜਿਹਾ ਵਧੀਆ ਕਰ ਸਕਦੇ ਹੈ, ਕਿਉਂਕਿ ਇੰਨੇ ਘੱਟ ਟਾਈਮ ਵਿੱਚ ਤਾਂ ਤੁਸੀਂ ਇਹੀ ਕਰ ਸਕਦੇ ਹੋ, ਠੀਕ ਹੈ। ਬਾਕੀ।